ਤੇ ਵੀਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿੰਨੇ ਵੀ ਆਪਣੇ ਪੰਜਾਬੀ ਵੀਰ ਹੈ, ਜਿਹੜਾ ਵੀ ਪੰਜਾਬੀ ਵੀਰ ਹੈ, ਜਿਹੜੇ ਵੀਰ ਨੇ ਕੋਈ ਵੀ ਕੰਮ ਕਰਨਾ ਹੈ ਮੰਡੀ 'ਚ, ਕਿਸੇ ਨੇ ਰੇਹੜੀ ਲਾਉਣੀ ਹੈ, ਬਰਗਰ ਦੀ ਹੈ, ਫਲ ਦੀ ਹੈ, ਫਰੂਟ ਦੀ ਹੈ, ਜੋ ਵੀ ਹੈ, ਉਹ ਵੀਰ ਆਪਣਾ ਲਾ ਸਕਦਾ ਹੈ। ਉਹ ਲਾਓ ਵੀਰ ਰੇਹੜੀ, ਕਿਉਂਕਿ ਹੁਣ ਵੀਰੋ ਤੁਹਾਨੂੰ ਸਪੋਰਟ ਵੀ ਹੈ, ਹੁਣ ਹੈ ਨਹੀਂ ਭਈਏ ਉਰੇ। ਹੁਣ ਤੁਸੀਂ ਆਪਣੀ ਜਗ੍ਹਾ ਵੀ ਦੱਬ ਸਕਦੇ ਹੋ, ਜਿਹੜੀ ਜਗ੍ਹਾ ਹੈ ਉਹ ਤੁਸੀਂ ਲੈ ਸਕਦੇ ਹੋ ਉਰੇ ਆ ਕੇ, ਕਿਉਂਕਿ ਆਹ ਸਪੇਸਾਂ ਖਾਲੀ ਹੈ, ਇਹ ਵੀ ਖਾਲੀ ਹੈ, ਇਹ ਵੀ ਰੇਹੜੀ ਚੱਕ ਹੋ ਜਾਣੀ ਆ। ਤੇ ਇਹ ਆਪਣੇ ਅਜੇ ਦੀ ਹੈ ਵੀਰ ਦੀ, ਤੇ ਉਹ ਆਪਣਾ ਖਾਲਸਾ ਜੀ ਹੈ, ਤੇ ਇਹਨਾਂ ਨਾਲ ਆ ਵੀ ਸਪੇਸ ਖਾਲੀ ਹੈ। ਤੇ ਜਿਹੜੇ ਵੀ ਵੀਰ ਨੇ ਰੇਹੜੀ ਲੈਣੀ ਹੈ, ਰੇਹੜੀ ਲਾਉਣੀ, ਉਹ ਆ ਸਕਦਾ ਹੈ। ਤੇ ਆਪਣਾ ਆਹ ਖਾਲਸਾ ਜੀ ਆ, ਦੇਖੋ
ਵੀਰੇ ਕਿੰਨੇ ਹੋਏ?
ਆ ਦੇਖੋ ਬਾਬਾ ਜੀ ਆ ਵੀ ਵੀਰ ਆਪਣਾ ਪੰਜਾਬੀ ਹੈ, ਖਾਲਸਾ ਹੈ। ਇਹਨਾਂ ਦਾ ਬਹੁਤ ਵਧੀਆ ਕੰਮ ਹੈ ਵੀਰਾਂ ਦਾ। ਜਿਹੜੇ ਵੀਰ ਨੇ ਵੀ ਆਉਣਾ ਹੈ ਇਹਨਾਂ ਕੋਲ ਆ ਸਕਦਾ। ਦੇਖੋ ਆ ਵੀ ਅੰਕਲ ਆਪਣਾ ਪੰਜਾਬੀ ਹੈ, ਆਹ ਡੀਸੀ ਹੈ। ਤੇ ਵੀਰ ਆਹ ਸਪੇਸ ਖਾਲੀ ਹੋ ਗਈ ਹੁਣ, ਜਿਹੜੇ ਵੀ ਵੀਰ ਨੇ ਰੇਹੜੀ ਲਾਉਣੀ ਹੈ ਨਾ, ਉਹ ਕੁਰਾਲੀ 'ਚ ਲਾ ਸਕਦਾ ਹੈ ਮੰਡੀ 'ਚ। ਪਹਿਲਾਂ ਕਹਿੰਦੇ ਸੀ ਨਾ ਵੀ ਸਾਨੂੰ ਸਪੇਸ ਨਹੀਂ, ਜਗ੍ਹਾ ਨਹੀਂ ਮਿਲ ਰਹੀ ਰੇਹੜੀ ਲਾਉਣ ਵਾਸਤੇ, ਭਈਏ ਲਾ ਰਹੇ ਰੇਹੜੀਆਂ, ਤੇ ਭਈਏ ਸਾਰੇ ਚੱਕਦੇ ਆ ਵੀਰ, ਤੇ ਸਾਰੇ ਚੱਕ ਹੋ ਗਏ। ਕਿਸੇ ਵੀ ਭਈਏ ਦੀ ਰੇਹੜੀ ਨਹੀਂ ਰਹੀ ਕੁਰਾਲੀ 'ਚ, ਸਾਰੇ ਪੰਜਾਬੀ ਆ। ਦੇਖੋ ਆ ਵੀ ਸਪੇਸ ਖਾਲੀ ਆ, ਰੇਹੜੀਆਂ ਸਾਰੀਆਂ ਸਾਈਡ ਹੋ ਜਾਣੀਆਂ ਕੱਲ੍ਹ ਨੂੰ। ਜਿਹੜੇ ਵੀਰ ਨੇ ਲਾਉਣੀ ਹੈ ਰੇਹੜੀ ਉਹ ਆ ਸਕਦਾ ਹੈ, ਲਾ ਸਕਦੇ ਹੋ।
ਡੀਸੀ ਕੋਲ ਗੇੜਾ ਮਾਰ ਕੇ ਆਈਏ ਮਾੜਾ ਜਿਹਾ। ਅੱਜ ਡੀਸੀ ਨੇ ਕੋਈ ਨਾ ਆਇਆ ਨਾਲ।
ਠੀਕ ਹੈ ਵੀਰੇ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਆਪਣਾ ਜਿਹੜਾ ਵੀਰ ਪੰਜਾਬੀ ਕੰਮ ਕਰਨਾ ਚਾਹੁੰਦਾ ਹੈ ਨਾ, ਉਹ ਕਰ ਸਕੇ। ਹੁਣ ਦੇਖੋ, ਹੁਣ ਪਹਿਲਾਂ ਭਈਆਂ ਦੇ ਲਾਈਨ ਲੱਗੀ ਵੀ ਤੇ ਹੁਣ ਆਪਣੇ ਪੰਜਾਬੀ ਵੀਰਾਂ ਕੋਲ ਦੇਖੋ ਕੰਮ। ਪਹਿਲਾਂ ਆਪਣੇ ਪੰਜਾਬੀ ਵੀਰ ਵਿਹਲੇ ਹੁੰਦੇ ਸੀ। ਆਹ ਦੇਖੋ ਉਹ ਖਾਲਸਾ ਜੀ ਆ, ਇਹਨਾਂ ਕੋਲ ਵੀ ਹੁਣ ਪਹਿਲਾਂ ਇਹਨਾਂ ਕੋਲ ਕੰਮ ਘੱਟ ਹੁੰਦਾ ਸੀ, ਕਿਉਂਕਿ ਜ਼ਿਆਦਾ ਬ- ਲੋਕ ਭਈਆਂ ਦਾ ਖਾਣਾ ਪਸੰਦ ਕਰਦੇ ਆ। ਵੀਰ ਆਪਣੇ ਹੈ ਵੀ ਪੰਜਾਬੀ ਬਹੁਤ ਹੈ ਜਿਹੜੇ ਭਈਆਂ ਦਾ ਹੀ ਖਾਣਾ ਪਸੰਦ ਕਰਦੇ ਆ। ਆ ਦੇਖੋ ਸਾਫ ਸੁਥਰਾ ਤੇ ਬਹੁਤ ਵਧੀਆ ਬਣਾਉਂਦੇ ਆ।
ਦੂਏ ਰੱਖ ਲੈਣੇ ਕਰ ਦੇਣੇ ਕੱਲ ਨੂੰ।
ਆ ਵੀ ਵੀਰ ਆ ਪੰਜਾਬੀ, ਆ ਬਾਬਾ ਜੀ ਆ।
ਹਾਂ ਵੀਰ, ਉਹ ਕਰ ਰਹੀ ਮੱਠੀ ਕੱਪੜੀ ਪਾ ਰਹੇ। ਕੀ ਹੈ ਨਾ ਵੀਰ ਦਾ ਵੀ।
ਸਾਰੇ ਵੀਰ ਪਹੁੰਚੋ ਵੱਧ ਤੇ ਵੱਧ, ਆਪਣਾ ਜਿਹਨੇ ਕੰਮ ਕਰਨਾ ਹੈ ਨਾ ਕਰ ਸਕਦੇ ਆ। ਸਾਰੀ ਸਪੇਸ ਖਾਲੀ ਹੋਊ। ਆਪਣਾ ਇਹ ਵੀ ਹੈ ਜੇ ਪੰਜਾਬੀ ਵੀਰ ਇਹ।